ਅਸੀਂ ਅੱਜ ਜਿਹੜੀ ਗਊਸ਼ਾਲਾ ਇੱਥੇ ਐਮਪੀ ਦੀ ਕੋਠੀ ਵਿੱਚ ਹੈ, ਜਿੱਥੇ ਦੇ ਸੰਚਾਲਕ ਸਵਾਮੀ ਬਸੰਤਗਿਰੀ ਜੀ ਮਹਾਰਾਜ ਜੀ, ਉਹਨਾਂ ਨਾਲ ਰਕੇਸ਼ ਸ਼ਰਮਾ ਜੀ, ਪਿੰਕੀ ਜੀ ਜਿਹੜੇ ਸਾਬਕਾ ਚੇਅਰਮੈਨ ਰਹੇ ਨਗਰ ਕੌਂਸਲ ਦੇ। ਮੇਰੇ ਕਈ ਦਿਨ ਤੋਂ ਸੋਚ ਸੀਗੀ ਵੀ ਅਸੀਂ ਵੀ ਗਊਸ਼ਾਲਾ ਦੇ ਵਿੱਚ ਕੁਛ ਨਾ ਕੁਛ ਇਹਨਾਂ ਦੇ ਚਾਰੇ ਦੇ ਵਾਸਤੇ ਕੋਈ ਦਾਨ ਕਰੀਏ। ਮੇਰੀ ਫੈਮਿਲੀ ਨੇ ਪਲਾਨ ਕੀਤਾ, ਮੇਰਾ ਬੇਟਾ ਦਲਜੀਤ ਸੰਧੂ ਤੇ ਮੇਰਾ ਦਮਾਦ ਪ੍ਰਦੀਪ ਦੁੱਗ, ਜੋ ਕਿ ਅੱਜ ਕੱਲ੍ਹ ਨਿਊਜ਼ੀਲੈਂਡ ਦੇ ਵਿੱਚ ਰਹਿੰਦੇ ਨੇ, ਤੇ ਉਹਨਾਂ ਦੀ ਬਦੌਲਤ ਅੱਜ ਅਸੀਂ ਇਸ ਮਹੀਨੇ ਤੋਂ ਇਹ ਜਿਹੜਾ ਚਾਰਾ ਹੈ, ਜਿਹੜੀਆਂ ਇੱਥੇ ਕੋਈ 200 ਦੇ ਕਰੀਬ ਗਊਆਂ ਹੈ, ਅਸੀਂ ਉਹਨਾਂ ਵਾਸਤੇ ਇੱਕ ਹਰਾ ਚਾਰਾ ਜਿਸ 'ਚ 23 ਕੁਇੰਟਲ ਦੇ ਕਰੀਬ ਅੱਜ ਅਸੀਂ ਇਹਨਾਂ ਨੂੰ ਖਿਲਾ ਕੇ ਚੱਲੇ ਆ। ਅਸੀਂ ਇਸੇ ਤਰ੍ਹਾਂ ਹੀ ਹਰ ਮਹੀਨੇ ਜਿਹੜਾ ਪ੍ਰੋਗਰਾਮ ਬਣਾਇਆ, ਹਰ ਮਹੀਨੇ ਅਸੀਂ ਇਹ ਆਪਣੇ ਪਰਿਵਾਰ ਵੱਲੋਂ ਦਿਆ ਕਰਾਂਗੇ। ਮੈਂ ਹੋਰ ਵੀ ਨੰਗਲ ਸ਼ਹਿਰ ਦੇ ਦਾਨੀ ਸੱਜਣਾਂ ਨੂੰ ਜਾਂ ਹੋਰ ਪਰਿਵਾਰਾਂ ਨੂੰ ਵੀ ਵੱਧ ਚੜ੍ਹ ਕੇ ਇਸ ਗਊਸ਼ਾਲਾ ਨੂੰ ਕਰੋ ਜਾਂ ਕਿ ਅਸੀਂ ਗਊ ਮਾਤਾ ਦੀ ਸੇਵਾ ਕਰ ਸਕੀਏ। ਤੇ ਅਸੀਂ ਇੰਨਾ ਹੀ ਕਹਿੰਦਾ ਹੋਇਆ, ਮੇਰੇ ਨਾਲ ਅੱਜ ਮੇਰੇ ਪਰਿਵਾਰ ਦੇ ਮੇਰੇ ਵੱਡੇ ਭਰਾ ਪਰਮਿੰਦਰ ਸੰਧੂ ਜੀ, ਵਿਜੇ ਕੋਸ਼ਲ ਜੀ ਸਾਬਕਾ ਕੌਂਸਲਰ, ਦੌਲਤ ਰਾਮ ਜੀ ਸਾਡੇ ਸ਼੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਦੇ ਜਨਰਲ ਸੈਕਟਰੀ, ਰੋਟਰੀ ਕਲੱਬ ਤੋਂ ਸਾਡੇ ਜੀਤ ਰਾਮ ਸ਼ਰਮਾ ਜੀ ਤੇ ਹੋਰ ਜਿਹੜੇ ਇੱਥੇ ਆਏ ਆ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਇਹਨਾਂ ਨੇ ਮੇਰੇ ਨਾਲ ਪੂਰਾ ਸਾਥ ਦਿੱਤਾ। ਮੈਂ ਪ੍ਰੈਸ ਵਾਲੇ ਵੀਰਾਂ ਦਾ ਵੀ ਆਪਣੇ ਵੱਲੋਂ ਧੰਨਵਾਦ ਕਰਦਾ। ਧੰਨਵਾਦ।
ਕਿਸ ਤਰ੍ਹਾਂ ਦੇਖਦੇ ਹੋ ਜੀ ਜਿਹੜਾ ਉਪਰਾਲਾ ਕੀਤਾ ਗਿਆ?
ਇਹ ਜਿਹੜਾ ਉਪਰਾਲੇ ਹੈ ਨਾ ਜੀ, ਮੈਂ ਇੱਕੋ ਬੇਨਤੀ ਕਰਾਂਗਾ ਸਾਰਿਆਂ ਨੂੰ, ਜਿੱਦਾਂ ਅੱਜ ਸੁਰਿੰਦਰ ਸਿੰਘ ਪੰਮਾ ਜੀ, ਜਿਹੜੇ ਕਿ ਸਾਡੇ ਕੌਂਸਲਰ ਵੀ ਨੇ ਔਰ ਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਉਹਨਾਂ ਦੇ ਪ੍ਰਧਾਨ ਹੈ ਉੱਥੇ ਮੰਦਿਰ ਦੇ, ਕਿਉਂਕਿ ਜਿੱਦਾਂ ਦੇ ਇਹ ਉਪਰਾਲੇ ਕਰਦੇ ਆ, ਹੋਰ ਵੀ ਸੋਸ਼ਲ ਸੇਵਾਵਾਂ ਕਰਦੇ ਆ। ਜੇ ਮੈਂ ਤਾਂ ਇੱਕੋ ਗੱਲ ਕਰੂੰਗਾ, ਜੇ ਹਿੰਦੂ ਸੰਸਕ੍ਰਿਤੀ ਦੇ ਵਿੱਚ, ਸਾਡਾ ਸਨਾਤਨ ਧਰਮ ਦੇ ਵਿੱਚ ਅਸੀਂ ਗਊ ਨੂੰ ਮਾਤਾ ਕਹਿੰਦੇ ਆ, ਕਿਉਂਕਿ ਜੇ ਗਊ ਮਾਤਾ ਜਿਹੜਾ ਗਊ ਦਾਨ, ਇਹ ਜਿਹੜੀ ਸੰਮਤੀ ਜਿਹੜੀ ਚੱਲ ਰਹੀ ਹੈ, ਜਿਹਦੇ ਵਿੱਚ ਸਾਡੇ ਬਸੰਤ ਗਿਰੀ ਜੀ ਮਹਾਰਾਜ ਨੇ ਜਿਹੜਾ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੋਇਆ ਹੈ। ਇਸ ਦੇ ਵਿੱਚ ਪਿੰਕੀ ਸ਼ਰਮਾ ਜੀ ਜਿਹੜੇ ਇੱਥੇ ਦੇ ਦੇਖ ਰਾਖ ਕਰਦੇ ਹੈ, ਔਰ ਜਿਹੜਾ ਇਹਨਾਂ ਦਾ ਅੱਜ ਜਿਨ੍ਹਾਂ ਅੱਗੇ ਨੇ ਵੀ ਦੱਸਿਆ ਸੀਗਾ ਵੀ ਇੰਨੀਆਂ ਗਊ, 200 ਦੇ ਕਰੀਬ ਗਊਆਂ ਰਹਿੰਦੀਆਂ ਇੱਥੇ, ਅਸੀਂ ਕਰਦੇ ਉਹਨਾਂ ਦਾ ਪਾਲਣ ਪੋਸ਼ਣ।
ਕਿਉਂਕਿ ਜੇ ਇਦਾਂ ਦੇ ਉਪਰਾਲੇ ਜਿੱਦਾਂ ਸੁਰਿੰਦਰ ਸਿੰਘ ਜੀ ਪੰਮਾ ਜੀ ਨੇ, ਹੋਰ ਵੀ ਬਹੁਤ ਸ਼ਰਧਾਲੂ ਆਉਂਦੇ ਹੋਣਗੇ। ਜੇ ਅਸੀਂ ਗਊ ਨੂੰ ਮਾਤਾ ਸਮਝਦੇ ਆ ਜੇ ਸਾਡੀ ਸੰਸਕ੍ਰਿਤੀ ਦੇ ਵਿੱਚ, ਤਾਂ ਇਹਨਾਂ ਜਿਹੜੀਆਂ ਸੇਵਾਵਾਂ ਸਾਨੂੰ ਰਲ ਮਿਲ ਕੇ, ਜਿੱਥੇ ਜਿੱਥੇ ਤੱਕ ਮੈਨੂੰ ਪਤਾ ਹੈ, ਕੌਂਸਲ ਵੱਲੋਂ ਜਦੋਂ ਰਾਣਾ ਜੀ 2002 ਦੇ ਵਿੱਚ ਆਏ ਸੀਗੇ, ਉਸ ਟਾਈਮ ਤੇ ਇਸ ਸੰਸਥਾ ਨੂੰ 50,000 ਰੁਪਇਆ ਪਰ ਮੰਥ ਇੱਥੇ ਦਿੰਦੇ ਜੀ। ਇੱਕ 50,000 ਰੁਪਇਆ ਗਊ ਸੇਵਾ ਦੇ ਵਿੱਚ ਸਾਡਾ ਨੰਗਲ ਜਿਹੜਾ ਦਰੋਲੀ ਦੇ ਵਿੱਚ ਗਊਸ਼ਾਲਾ ਹੈਗੀ, ਉੱਥੇ ਵਾਸਤੇ 1 ਲੱਖ ਰੁਪਇਆ ਕੌਂਸਲ ਵੱਲੋਂ ਦਿੱਤਾ ਜਾਂਦਾ। ਉਹ ਕੌਂਸਲ ਦੇ ਵਿੱਚ ਜਿੱਥੇ ਸੁਰਿੰਦਰ ਸਿੰਘ ਪੰਮਾ ਦੇ ਵਿੱਚ ਸਹਿਯੋਗ ਹੈ, ਉੱਥੇ ਰਾਣਾ ਕੇਪੀ ਜੀ ਨੇ ਇਸ ਜਿਹੜੀ ਹੈਗੀ ਸ਼ੁਰੂਆਤ ਕੀਤੀ ਸੀਗੀ। ਮੈਂ ਹੁਣ ਇਹੀ ਬੇਨਤੀ ਕਰਾਂਗਾ ਕੌਂਸਲ ਵਾਲਿਆਂ ਨੂੰ, 50,000 ਘੱਟ ਹੈ, ਜੇ ਕੋਈ ਹੋਰ ਜ਼ਿਆਦਾ ਕਰ ਸਕਦੇ ਹੈ ਇਸ ਗਊਸ਼ਾਲਾ ਦੇ ਵਾਸਤੇ, ਇਸ ਗਊਆਂ ਨੂੰ ਅਸੀਂ ਉਹ ਚਾਰਾ ਮੁਹੱਈਆ ਕਰਾ ਸਕੀਏ। ਜਿਸ ਤਰ੍ਹਾਂ ਪੰਮਾ ਜੀ ਨੇ ਦੱਸਿਆ, ਹਰ ਮਹੀਨੇ ਅਸੀਂ ਇਹ ਜਿਹੜੀ ਸੇਵਾ ਹੈਗੀ ਮਹੀਨੇ ਦੇ ਵਿੱਚ ਇਹ ਇੱਕ ਵਾਰ ਜ਼ਰੂਰ ਇਹ ਚਾਰਾ ਕਰਿਆ ਕਰਨਗੇ, ਚਾਹੇ ਉਹ 10,000 ਦੀ ਹੋਵੇ, ਚਾਹੇ ਉਹ 12,000 ਦੀ। ਸੋ ਮੈਂ ਇੰਨਾ ਹੀ ਕਹਿੰਦਾ ਹੁੰਦਾ, ਜਿੱਥੇ ਮੈਂ ਪੰਮਾ ਜੀ ਨੇ ਐਡਾ ਉਪਰਾਲਾ ਕੀਤਾ, ਹੋਰ ਵੀ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇਸ ਤਰ੍ਹਾਂ ਦੇ ਉਪਰਾਲੇ ਅਸੀਂ ਗਊ ਮਾਤਾ ਵਾਸਤੇ ਕਰਦੇ ਰਹੀਏ। ਧੰਨਵਾਦ। ਹਾਂ, ਇਹ ਬਹੁਤ ਅੱਛਾ ਤੁਸੀਂ ਜਿਹੜੀ ਗੱਲ ਕੀਤੀ ਹੈ, ਕਿਉਂਕਿ ਮੈਂ ਇਹ ਜ਼ਰੂਰ ਕਹੂੰਗਾ, ਇੱਕ ਵੈਟਰਨਰੀ ਡਾਕਟਰ ਜਿਹੜਾ ਹੈਗਾ, ਜਿਹੜਾ ਕਿ ਪੰਮਾ ਜੀ ਤੁਹਾਨੂੰ ਇੱਕ ਬੇਨਤੀ ਕਰ ਸਕਦੇ, ਤੁਸੀਂ ਹੈਗੇ ਕੌਂਸਲ ਦੇ ਵਿੱਚ, ਜੇ ਇੱਕ ਵੈਟਰਨਰੀ ਡਾਕਟਰ ਜ਼ਰੂਰ ਇੱਕ ਵਾਰ ਹਫਤੇ ਦੇ ਵਿੱਚ ਇਸ ਗਊਆਂ ਦੀ ਜਿਹੜੀ ਹੈਗੀ ਇੱਕ ਮੈਡੀਕਲ ਕੀਤਾ ਜਾਵੇ, ਤਾਂ ਜੋ ਇਹ ਪਤਾ ਲੱਗਿਆ ਜਾ ਸਕੇ ਕਿ ਇਸ ਗਊ ਨੂੰ ਕੁਝ ਪ੍ਰੋਬਲਮ ਹੈ, ਕਿਉਂਕਿ ਬੇਜ਼ਬਾਨੇ ਜਾਨਵਰ ਇਹ ਦੱਸ ਨਹੀਂ ਸਕਦੇ ਵੀ ਸਾਨੂੰ ਕਿਹੜੀ ਬਿਮਾਰੀ ਹੈ। ਸੋ ਇਹ ਵੀ ਸਾਡੀ ਤੁਹਾਨੂੰ ਬੇਨਤੀ ਹੈ ਕਿ ਇਦਾਂ ਦਾ ਕੋਈ ਵੈਟਰਨਰੀ ਡਾਕਟਰ ਇਸ ਗਊਸ਼ਾਲਾ 'ਚ ਆਇਆ ਕਰੇ, ਚਾਹੇ ਵਿਦਨ 7 ਡੇ, ਚਾਹੇ ਵਿਦਨ 10 ਡੇ, ਤਾਂ ਜੋ ਇਹਨਾਂ ਗਊਆਂ ਦੀ ਅਸੀਂ ਸੇਵਾ ਕਰ ਸਕੀਏ।
ਗਊਸ਼ਾਲਾ ਵਿੱਚ ਹਰਾ ਚਾਰਾ ਦੇਣ ਲਈ ਆਏ ਸੀ, ਕਿਆ ਕਹਿਣਾ ਚਾਹੋਗੇ?
ਮੇਰਾ ਸੰਦੇਸ਼ ਹੈ ਆਪਣੇ ਸੱਜਣ ਲੋਕਾਂ ਨੂੰ, ਗੋ ਭਗਤਾਂ ਨੂੰ, ਸਨਾਤਨੀ ਲੋਕਾਂ ਨੂੰ ਮੇਰਾ ਸੰਦੇਸ਼ ਰਹੇਗਾ ਕਿ ਜਿੱਦਾਂ ਅੱਜ ਇਹਨਾਂ ਨੇ ਹਰੇ ਚਾਰੇ ਦਾ ਸਹਿਯੋਗ ਕੀਤਾ, ਕਰਦੇ ਆ ਲੋਕ, ਪਹਿਲਾਂ ਵੀ ਕਰਦੇ ਆ, ਗਊਸ਼ਾਲਾ ਲੋਕਾਂ ਦੇ ਸਹਿਯੋਗ ਨਾਲ ਹੀ ਚੱਲ ਰਹੀ ਹੈ। ਤੇ ਅੱਜ ਕੱਲ੍ਹ ਜਿਵੇਂ ਤੂੜੀ ਨਿਕਲ ਰਹੀ ਹੈ, ਤੂੜੀ ਦਾ ਦਾਨ ਦੇਣ, ਹਰੇ ਦਾ ਦਾਨ ਦੇਣ, ਗਊਸ਼ਾਲਾ 'ਚ ਕਾਫੀ ਚੀਜ਼ਾਂ ਦੀ ਲੋੜ ਹੁੰਦੀ ਹੈ। ਇਹ ਗਊਸ਼ਾਲਾ ਵੀ ਇੱਕ ਵਰਿੱਧ ਆਸ਼ਰਮ ਦੀ ਤਰ੍ਹਾਂ ਹੈ। ਜਿਹੜੀਆਂ ਇੱਥੇ ਬਿਮਾਰ ਬਜ਼ੁਰਗ ਜਿਹੜੀਆਂ ਗਊਆਂ ਲੋਕ ਛੱਡ ਦਿੰਦੇ ਆ, ਫਿਰ ਉਹ ਕੁਝ ਸੱਜਣ ਲੋਕ ਕਹਿੰਦੇ ਆ ਵੀ ਹਾਂਜੀ, ਐਕਸੀਡੈਂਟ ਦਾ ਕਾਰਨ ਬਣਦੀਆਂ ਸੜਕ ਦੇ ਉੱਤੇ। ਫਿਰ ਸਾਡੀ ਜਿੰਨੀ ਕੁ ਲਿਮਟ ਹੈਗੀ, ਅਸੀਂ ਉਨੀ ਕੁ ਰੱਖ ਲੈਂਦੇ ਹਾਂ। ਲੋਕ ਸਾਡੇ ਕੋਲੋਂ ਨਾਰਾਜ਼ ਵੀ ਹੁੰਦੇ ਆ ਵੀ ਸਾਡੀ ਰੱਖੀ ਨਹੀਂ, ਜਾਂ ਸਾਡੇ ਕੋਲੋਂ ਪੈਸੇ ਮੰਗਦੇ ਆ। ਤਾਂ ਹੁਣ ਇਹਨਾਂ ਨੇ ਖਾਣਾ ਤਾਂ ਘਾਹ ਹੈ ਤੇ ਰੋਜ਼ ਦੇ ਰੋਜ਼ ਖਾਣਾ ਪੈਣਾ। ਸਾਡਾ ਮਹੀਨੇ 'ਚ ਇੱਕ ਟਰੱਕ ਤੂੜੀ ਦਾ ਲੱਗਦਾ ਹੈ ਔਰ ਹਫਤੇ 'ਚ 4 ਦਿਨ, 5 ਦਿਨ, 6 ਦਿਨ ਜਿਹੜਾ ਹਰਾ ਦੀ ਜੀਪ ਅਸੀਂ ਮੰਗਾਉਂਦੇ ਹਾਂ ਹੁਸ਼ਿਆਰਪੁਰ ਜਾਂ ਉੱਥੋਂ, ਉਹ ਲੱਗਦੀ ਹੈ। ਸੋ ਮੇਰੇ ਹੱਥ ਜੋੜ ਕੇ ਲੋਕਾਂ ਨੂੰ ਬੇਨਤੀ ਹੈ ਵੀ ਸਹਿਯੋਗ ਕਰਨ, ਗਊਸ਼ਾਲਾ ਦਾ ਸਹਿਯੋਗ ਕਰਨ ਤਾਂ ਕਿ ਇਹ ਇੱਦਾਂ ਹੀ ਨਿਰਵਿਘਨ ਚੱਲਦੀ ਰਹੇ। ਸਾਡੇ ਕੋਲ ਦੋ ਸਾਈਡਾਂ ਲੈਫਟ ਰਾਈਟ ਹੈ, ਇੱਕ ਸਾਡੀ BBMB ਦੀ ਪ੍ਰਾਪਰਟੀ ਹੈ, ਇੱਕ ਸਾਡੇ ਕੋਲ PSEB ਦੀ ਹੈਗੀ। ਤੋ PSEB ਵਾਲਿਆਂ ਨੇ ਵੀ ਸਾਡੇ ਤੇ ਕੇਸ ਕੀਤਾ। ਸਾਡੇ ਜਿਹੜੇ ਬਹੁਤ ਆਪਣੇ ਆਪ ਨੂੰ ਧਾਰਮਿਕ ਬਣਦੇ ਆ, ਉਹਨਾਂ ਲੋਕਾਂ ਦੀ ਕਿਰਪਾ ਨਾਲ, ਉਹਨਾਂ ਨੇਤਾਵਾਂ ਦੀ ਕਿਰਪਾ ਨਾਲ ਇੱਧਰ ਵੀ ਸਾਡੇ ਪਰ ਕੇਸ ਹੈ, ਉੱਧਰ ਵੀ ਸਾਡੇ ਪਰ ਕੇਸ ਹੈ। ਅਸੀਂ ਫੀਸ ਵੀ ਭਰ ਰਹੇ ਹਾਂ। ਸਾਡੇ ਲਈ ਗਊਸ਼ਾਲਾ ਚਲਾਉਣੀ ਔਖੀ, ਅਸੀਂ ਵਕੀਲਾਂ ਦੀ ਫੀਸ ਵੀ ਭਰਨ ਲਈ ਮਜਬੂਰ ਹਾਂ।
ਪਸ਼ੂਆਂ ਦਾ ਜਿੱਦਾਂ ਮੈਡੀਕਲ ਸਹੂਲਤ ਹੈ?
ਮੈਡੀਕਲ ਸਹੂਲਤ ਇੱਥੇ ਇੱਕ ਬਹੁਤ ਅੱਛੇ ਡਾਕਟਰ ਹੈ, ਉਹਨਾਂ ਨੂੰ ਜਦੋਂ ਅਸੀਂ ਕੋਈ ਪ੍ਰੋਬਲਮ ਆਉਂਦੀ ਹੈ, ਉਹਨਾਂ ਨੂੰ ਬੁਲਾ ਲੈਂਦੇ ਹਾਂ। ਇੱਥੇ ਹੈ ਪਿੰਡ ਥੱਲੇ ਇਹਦਾ ਡੰਗਰ ਡਾਕਟਰ ਹੈ, ਹਸਪਤਾਲ ਹੈ, ਡਬੇਟੇ ਦਾ ਰਹਿਣ ਵਾਲਾ, ਬਹੁਤ ਹੀ ਨਾਈਸ ਡਾਕਟਰ ਹੈ, ਉਹ ਕਰਦਾ ਰਹਿੰਦਾ। ਬਾਕੀ ਸਰਕਾਰਾਂ ਸਾਨੂੰ 2, 4, 5 ਮਹੀਨੇ ਬਾਅਦ ਕਹਿ ਦਿੰਦੀਆਂ, ਆਪਣਾ ਰਜਿਸਟ੍ਰੇਸ਼ਨ ਨੰਬਰ ਭੇਜੋ, ਉਹ ਭੇਜੋ, ਉਹ ਭੇਜੋ, ਰੋਪੜ ਦੇ ਜਾਓ। ਮੈਂ ਕਿਹਾ ਜੀ ਅਸੀਂ ਤਾਂ ਆਉਣਾ ਨਹੀਂ, ਦਿੰਦੇ ਤੁਸੀਂ ਹੈ ਨਹੀਂ ਕੱਖ ਵੀ, ਤੇ ਸਾਨੂੰ ਐਵੇਂ ਭਜਾਉਂਦੇ ਰਹਿੰਦੇ ਆ ਵੀ ਇੱਥੇ ਤੇਲ ਖਰਚੋ, 1000 ਰੁਪਏ ਦਾ ਤੇਲ ਖਰਚੋ, ਉੱਥੇ ਜਾਓ। ਅੱਜ ਤਾਈਂ ਦਵਾਨੀ ਤਾਂ ਇਹਨਾਂ ਨੇ ਦਿੱਤੀ ਨਹੀਂ। ਕਾਂਗਰਸ ਦੇ CM ਬਣੇ ਸੀ 3 ਮਹੀਨੇ ਲਈ ਚੰਨੀ ਸਾਹਿਬ, ਉਹਨਾਂ ਨੇ ਜਿੰਨੀਆਂ ਰਜਿਸਟਰਡ ਗਊਸ਼ਾਲਾ ਸੀ, ਵੱਡੀਆਂ ਗਊਸ਼ਾਲਾ ਸੀ, ਉਹਨਾਂ ਨੂੰ 5-5 ਲੱਖ ਰੁਪਏ ਦਿੱਤਾ ਸੀ। ਸੋ ਹੋਰ ਸਾਨੂੰ ਕਦੇ ਕਿਸੇ ਨੇ ਦਿੱਤਾ ਨਹੀਂ। ਇਹ ਸਰਕਾਰ 'ਚ ਤਾਂ ਸਾਨੂੰ ਕੋਈ ਮਤਲਬ ਨਹੀਂ। ਹਜੇ ਵੀ ਸਾਨੂੰ ਚਿੱਠੀਆਂ ਪਾਈ ਜਾਂਦੇ ਆ ਵੀ ਤੁਹਾਨੂੰ ਫੰਡ ਦੇਣਾ। ਪਤਾ ਨਹੀਂ ਸ਼ਾਇਦ ਕਿੱਦਣ ਸਾਡੇ ਭਾਗ ਖੁੱਲ੍ਹ ਜਾਣ, ਗਊ ਮਾਤਾ ਦਾ ਆਸ਼ੀਰਵਾਦ ਮਿਲ ਜਾਵੇ, ਕੋ ਦੇ ਜਾਣਗੇ ਤਾਂ ਠੀਕ ਹੈ, ਤਾਂ ਉਹਨਾਂ ਦਾ ਸਵਾਗਤ ਕਰਾਂਗੇ, ਨਹੀਂ ਹੈ ਤਾਂ ਬੋਲੀ ਜਾਵਾਂਗੇ ਕੁਛ ਨਾ ਕੁਛ ਵੀ ਹੈ ਨਹੀਂ ਦਿੰਦੇ, ਹੈ ਨਹੀਂ ਦਿੰਦੇ। ਸੋ ਸਹਿਯੋਗ ਕਰੋ ਦੋਸਤੋ, ਗਊਸ਼ਾਲਾ ਚੱਲਦੀ ਰਹੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਸਾਨੂੰ ਘਾਹ ਦਿੱਤਾ, ਹਰਾ ਚਾਰਾ ਦਿੱਤਾ ਹੈ ਜੀ, ਤੇ ਇੱਦਾਂ ਹੀ ਕਰਦੇ ਰਹੋ। ਸੋ ਧੰਨਵਾਦ।
ਹੱਥ ਹੱਥ।
ਦੇਖਿਓ। ਹਾਂ, ਅੱਛਾ ਅੱਛਾ ਅੱਛਾ।
ਸਭ ਤੋਂ ਬੜੀ ਇਹੀ ਹੈ।
ਚਲੋ ਜੀ।
ਬੋਲਣ ਸਾਨੂੰ।
ਹਾਂਜੀ ਹਾਂਜੀ, ਹੋ ਜਾਣਾ ਹੋ ਜਾਣਾ।
ਕਹਿੰਦਾ 6 ਪੱਕੇ ਚਾਰ। ਮੈਂ ਕੋਈ ਗੱਲ ਨਹੀਂ, 2-4 ਦਿਨ ਚ ਪੈਦਾ ਕਰ ਲੈਂਦਾ।
ਲੈ ਬੰਦ ਹੋਈ ਲੈ।
ਚਸ਼ਮਾ ਪ੍ਰਭੂ ਦੀ ਕਿਰਪਾ ਹੈ ਜੀ, ਚੱਲੀ ਹੋਈ ਹੈ ਕੰਮ। ਮੈਂ ਕਈ ਵਾਰੀ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਵੀ ਕਿੱਦਾਂ ਕਰਦੇ ਤੁਸੀਂ ਇਹਦਾ ਵੀ ਕਿਆ ਫਲਾਨਾ ਢਿਮਕਾ। ਮੈਂ ਕਿਹਾ 50,000 ਗਊਸ਼ਾਲਾ ਦਿੰਦੀ ਹੈ। ਕਹਿੰਦਾ ਵੀ ਉਹ ਐਫਰ ਟਾਵਰ ਖੜਾ। ਮੈਂ ਕਿਹਾ ਮੈਂ ਛੱਤ ਪਰ ਬਿਠਾਇਆ, ਉਹ ਸਾਰਿਆਂ ਨੂੰ ਕਾਬੂ ਕਰ ਲੈਂਦਾ।